ਚੜ੍ਹਦੇ ਪੰਜਾਬ ਔਰ ਬਾਕੀ ਦੁਨੀਆ ਦੇ ਵਿੱਚ ਜਿੱਥੇ ਜਿੱਥੇ ਪੰਜਾਬੀ ਬੈਠਾ ਹੈ, ਸਿੱਖ ਪੰਜਾਬੀ ਔਰ ਹਿੰਦੂ ਪੰਜਾਬੀ ਲੋਹੜੀ ਨੂੰ ਆਪਣੀ ਧੀਆਂ ਔਰ ਆਪਣੇ ਮੁੰਡਿਆਂ ਦੇ ਨਾਂ ਕਰਦਾ ਹੈ। ਲੇਕਿਨ ਲਹਿੰਦੇ ਪੰਜਾਬ ਦੇ ਅੰਦਰ ਅਜੇ ਤੱਕ ਜਿਹੜੀ ਲੋਹੜੀ ਹੈ, ਉਹ ਦੁੱਲੇ ਭੱਟੀ ਦੇ ਨਾਲ ਐਸੋਸੀਏਟ ਕੀਤੀ ਜਾ ਰਹੀ ਹੈ। ਲੋਹੜੀ ਦੀ ਅਗਰ ਮਜ਼ੀਦ ਅਸੀਂ ਇਸ ਦੀ ਤਾਰੀਖ ਜਾਣਨੀ ਹੋਵੇ ਤੇ ਇਸ ਦੇ ਅੰਦਰ ਜਿਹੜੇ ਪੰਜਾਬ ਦੇ ਬਾਕੀ ਫੈਸਟੀਵਲ ਹਨ, ਉਹਨਾਂ ਦੇ ਅੰਦਰ ਇੱਕ ਵੱਡਾ ਫੈਸਟੀਵਲ ਲੋਹੜੀ ਹੈ ਔਰ ਇਸ ਵੇਲੇ ਇੱਕ ਸਾਂਝਾ ਤਿਉਹਾਰ ਦੁਨੀਆ ਭਰ ਦੇ ਪੰਜਾਬੀਆਂ ਦਾ ਮੰਨਿਆ ਜਾ ਚੁੱਕਾ ਹੈ ਔਰ ਦੁਨੀਆ ਭਰ ਦੇ ਪੰਜਾਬੀ ਇਸ ਨੂੰ ਮਨਾ ਰਹੇ ਹਨ। ਚੜ੍ਹਦੇ ਪੰਜਾਬ ਔਰ ਬਾਕੀ ਦੁਨੀਆ ਦੇ ਵਿੱਚ ਜਿੱਥੇ ਜਿੱਥੇ ਪੰਜਾਬੀ ਬੈਠਾ ਹੈ, ਸਿੱਖ ਪੰਜਾਬੀ ਔਰ ਹਿੰਦੂ ਪੰਜਾਬੀ ਲੋਹੜੀ ਨੂੰ ਆਪਣੀ ਧੀਆਂ ਔਰ ਆਪਣੇ ਮੁੰਡਿਆਂ ਦੇ ਨਾਂ ਕਰਦਾ ਹੈ। ਲੇਕਿਨ ਲਹਿੰਦੇ ਪੰਜਾਬ ਦੇ ਅੰਦਰ ਅਜੇ ਤੱਕ ਜਿਹੜੀ ਲੋਹੜੀ ਹੈ, ਉਹ ਦੁੱਲੇ ਭੱਟੀ ਦੇ ਨਾਲ ਐਸੋਸੀਏਟ ਕੀਤੀ ਜਾ ਰਹੀ ਹੈ। ਲੋਹੜੀ ਦੀ ਅਗਰ ਮਜ਼ੀਦ ਅਸੀਂ ਇਸ ਦੀ ਤਾਰੀਖ ਜਾਣਨੀ ਹੋਵੇ ਤੇ ਇਸ ਦੇ ਅੰਦਰ ਜਿਹੜੇ ਪੰਜਾਬ ਦੇ ਬਾਕੀ ਫੈਸਟੀਵਲ ਹਨ, ਉਹਨਾਂ ਦੇ ਅੰਦਰ ਇੱਕ ਵੱਡਾ ਫੈਸਟੀਵਲ ਲੋਹੜੀ ਹੈ ਔਰ ਇਸ ਵੇਲੇ ਇੱਕ ਸਾਂਝਾ ਤਿਉਹਾਰ ਦੁਨੀਆ ਭਰ ਦੇ ਪੰਜਾਬੀਆਂ ਦਾ ਮੰਨਿਆ ਜਾ ਚੁੱਕਾ ਹੈ ਔਰ ਦੁਨੀਆ ਭਰ ਦੇ ਪੰਜਾਬੀ ਇਸ ਨੂੰ ਮਨਾ ਰਹੇ ਹਨ। ਚੜ੍ਹਦੇ ਪੰਜਾਬ ਔਰ ਬਾਕੀ ਦੁਨੀਆ ਦੇ ਵਿੱਚ ਜਿੱਥੇ ਜਿੱਥੇ ਪੰਜਾਬੀ ਬੈਠਾ ਹੈ, ਸਿੱਖ ਪੰਜਾਬੀ ਔਰ ਹਿੰਦੂ ਪੰਜਾਬੀ ਲੋਹੜੀ ਨੂੰ ਆਪਣੀ ਧੀਆਂ ਔਰ ਆਪਣੇ ਮੁੰਡਿਆਂ ਦੇ ਨਾਂ ਕਰਦਾ ਹੈ। ਲੇਕਿਨ ਲਹਿੰਦੇ ਪੰਜਾਬ ਦੇ ਅੰਦਰ ਅਜੇ ਤੱਕ ਜਿਹੜੀ ਲੋਹੜੀ ਹੈ, ਉਹ ਦੁੱਲੇ ਭੱਟੀ ਦੇ ਨਾਲ ਐਸੋਸੀਏਟ ਕੀਤੀ ਜਾ ਰਹੀ ਹੈ। ਲੋਹੜੀ ਦੀ ਅਗਰ ਮਜ਼ੀਦ ਅਸੀਂ ਇਸ ਦੀ ਤਾਰੀਖ ਜਾਣਨੀ ਹੋਵੇ ਤੇ ਇਸ ਦੇ ਅੰਦਰ ਜਿਹੜੇ ਪੰਜਾਬ ਦੇ ਬਾਕੀ ਫੈਸਟੀਵਲ ਹਨ, ਉਹਨਾਂ ਦੇ ਅੰਦਰ ਇੱਕ ਵੱਡਾ ਫੈਸਟੀਵਲ ਲੋਹੜੀ ਹੈ ਔਰ ਇਸ ਵੇਲੇ ਇੱਕ ਸਾਂਝਾ ਤਿਉਹਾਰ ਦੁਨੀਆ ਭਰ ਦੇ ਪੰਜਾਬੀਆਂ ਦਾ ਮੰਨਿਆ ਜਾ ਚੁੱਕਾ ਹੈ ਔਰ ਦੁਨੀਆ ਭਰ ਦੇ ਪੰਜਾਬੀ ਇਸ ਨੂੰ ਮਨਾ ਰਹੇ ਹਨ। ਚੜ੍ਹਦੇ ਪੰਜਾਬ ਔਰ ਬਾਕੀ ਦੁਨੀਆ ਦੇ ਵਿੱਚ ਜਿੱਥੇ ਜਿੱਥੇ ਪੰਜਾਬੀ ਬੈਠਾ ਹੈ, ਸਿੱਖ ਪੰਜਾਬੀ ਔਰ ਹਿੰਦੂ ਪੰਜਾਬੀ ਲੋਹੜੀ ਨੂੰ ਆਪਣੀ ਧੀਆਂ ਔਰ ਆਪਣੇ ਮੁੰਡਿਆਂ ਦੇ ਨਾਂ ਕਰਦਾ ਹੈ। ਲੇਕਿਨ ਲਹਿੰਦੇ ਪੰਜਾਬ ਦੇ ਅੰਦਰ ਅਜੇ ਤੱਕ ਜਿਹੜੀ ਲੋਹੜੀ ਹੈ, ਉਹ ਦੁੱਲੇ ਭੱਟੀ ਦੇ ਨਾਲ ਐਸੋਸੀਏਟ ਕੀਤੀ ਜਾ ਰਹੀ ਹੈ। ਲੋਹੜੀ ਦੀ ਅਗਰ ਮਜ਼ੀਦ ਅਸੀਂ ਇਸ ਦੀ ਤਾਰੀਖ ਜਾਣਨੀ ਹੋਵੇ ਤੇ ਇਸ ਦੇ ਅੰਦਰ ਜਿਹੜੇ ਪੰਜਾਬ ਦੇ ਬਾਕੀ ਫੈਸਟੀਵਲ ਹਨ, ਉਹਨਾਂ ਦੇ ਅੰਦਰ ਇੱਕ ਵੱਡਾ ਫੈਸਟੀਵਲ ਲੋਹੜੀ ਹੈ ਔਰ ਇਸ ਵੇਲੇ ਇੱਕ ਸਾਂਝਾ ਤਿਉਹਾਰ ਦੁਨੀਆ ਭਰ ਦੇ ਪੰਜਾਬੀਆਂ ਦਾ ਮੰਨਿਆ ਜਾ ਚੁੱਕਾ ਹੈ ਔਰ ਦੁਨੀਆ ਭਰ ਦੇ ਪੰਜਾਬੀ ਇਸ ਨੂੰ ਮਨਾ ਰਹੇ ਹਨ।